ਸੋ ਸਭ ਤੁਸੀਂ ਅਹ, ਇੱਕ ਗੱਲ ਦੱਸੋ, ਤੁਸੀਂ ਜਿਹੜੀਆਂ ਤੁਹਾਡੀ ਲਾਟਰੀ ਸਟਾਲ ਦੇ ਟਿਕਟਾਂ ਸਿਰਫ ਡੀਅਰ ਦੀਆਂ ਹੀ ਆ ਜਾਂ ਹੋਰ ਵੀ ਕਿਸੇ ਕੰਪਨੀਆਂ ਦੀ ਟਿਕਟਾਂ ਨਾਲ ਸੇਲ ਕਰਦੇ ਹੋ?
ਨਹੀਂ ਜੀ, ਸਾਡੇ ਕੋਲ ਡੀਅਰ ਕੰਪਨੀ ਪੰਜਾਬ ਸਟੇਟ, ਨਾਗਾਲੈਂਡ ਆ ਤੇ ਸਿੱਕਮ ਸਟੇਟ ਦੀ ਆ। ਡੀਅਰ ਵਾਲਿਆਂ ਦੇ ਮਾਲ ਅਸੀਂ ਵੇਚਦੇ, ਹੋਰ ਨਹੀਂ ਅਸੀਂ ਕਿਸੇ ਕੰਪਨੀ ਦੇ।
ਤੇ ਜਿਹੜੀ ਲਾਟਰੀ ਨਿਕਲਣ ਦਾ ਸਿਸਟਮ ਕੀ ਹੁੰਦਾ? ਮਤਲਬ ਵੀ ਜਿਹੜੀ ਲਾਟਰੀ ਕੱਢਦੇ ਆ, ਉਹ ਆਮ ਜਨਤਾ 'ਚ ਹੀ ਹੁੰਦੀ ਹੈ ਜਾਂ ਮਤਲਬ ਕਈ ਵਾਰੀ ਟਿਕਟਾਂ ਜਿਹੜੀਆਂ ਮਿਸ ਹੋਈ ਨੇ ਉਹਨਾਂ 'ਚ ਵੀ ਆ ਜਾਂਦੀ ਹੈ?
ਨਹੀਂ ਜੀ, ਜਿਹੜੇ ਡੀਅਰ ਦੇ ਜਿੰਨੇ ਵੀ ਬੰਪਰ ਆ ਨਾ, ਇਹ ਤੇ ਤਕਰੀਬਨ ਇਹ ਗਰੰਟਡ ਇਨਾਮ ਹੁੰਦੇ ਆ, ਵਿਕੀਆਂ ਹੋਈਆਂ ਟਿਕਟਾਂ ਵਿੱਚੋਂ ਹੀ ਕੱਢਣੇ ਹੁੰਦੇ ਆ। ਹੁਣੇ ਪਿੱਛੇ ਅਹ, ਗਣੇਸ਼ ਬੰਪਰ ਨਿਕਲਿਆ ਸੀਗਾ, ਉਹਦੇ ਵਿੱਚ ਪਹਿਲਾਂ ਜਗਰਾਉਂ ਦਾ ਹੀ ਇਨਾਮ ਲੱਗ ਗਿਆ ਸੀਗਾ, ਪਰ ਉਹ ਟਿਕਟ ਵਾਪਸ ਹੋ ਚੁੱਕੀ ਸੀ, ਅਨਸੋਲਡ ਹੋ ਚੁੱਕੀ ਸੀ। ਇਸ ਕਰਕੇ ਉਹਨਾਂ ਨੇ ਦੁਬਾਰਾ ਮਸ਼ੀਨ ਘੁਮਾਈ, ਉਸ ਤੋਂ ਬਾਅਦ ਉਹ ਇਨਾਮ ਆਪਣਾ ਬੰਬੇ ਚ ਲੱਗ ਗਿਆ ਸੀ।
ਦੂਸਰਾ, ਤੁਸੀਂ ਇਕੱਲਾ ਜਗਰਾਉਂ ਦੇ ਵਿੱਚ ਹੀ ਤੁਸੀਂ ਲਾਟਰੀ ਦਾ ਕੰਮ ਕਰਦੇ ਹੋ ਜਾਂ ਕੋਈ ਹੋਰ ਵੀ ਤੁਹਾਡੀ ਬ੍ਰਾਂਚ ਖੜੀ ਕੀਤੀ ਹੈ, ਜਿਵੇਂ ਸ਼ਹਿਰ ਦੇ ਵਿੱਚ ਜਾਂ ਕਿਤੇ ਹੋਰ?
ਹਾਂਜੀ, ਸ਼ਹਿਰ ਆਪਣੀ ਪੰਜ ਨੰਬਰ ਚੁੰਗੀ ਤੇ ਹੈਗੀ ਹੈ ਬ੍ਰਾਂਚ, ਔਰ ਇੱਕ ਸਿੱਧਵਾਂ ਬੇਟ ਅਸੀਂ ਹੁਣੇ ਹੁਣੇ ਨਵੀਂ ਸ਼ੁਰੂ ਕੀਤੀ ਆ।
ਤੇ ਜਿਹੜੀ ਸ਼- ਸ਼ਹਿਰ ਦੇ ਵਿੱਚ ਆ, ਉੱਥੇ ਕੌਣ ਫਿਰ ਸਟਾਲ ਨੂੰ ਦੇਖਦਾ?
ਉੱਥੇ ਮੇਰੇ ਵਾਈਫ ਬੈਠਦੇ ਆ ਘਰ।
ਤੇ ਸਿੱਧੋਂ ਬੇਟ?
ਸਿੱਧਵਾਂ ਬੇਟ ਮੇਰਾ ਬੇਟਾ ਬੈਠ।
ਠੀਕ ਹੈ।
ਹਾਂਜੀ।
ਤੇ ਮਤਲਬ ਕਿ ਤੁਸੀਂ ਪੂਰਾ ਜਗਰਾਉਂ ਕਵਰ ਕੀਤਾ ਹੋਇਆ ਵੀ ਛੱਡਣਾ ਨਹੀਂ ਹੈ ਜਗਰਾਉਂ ਨੂੰ?
ਦੇਖੋ ਜੀ, ਡਿਮਾਂਡ ਤੇ ਆ, ਪਬਲਿਕ ਦੀ ਡਿਮਾਂਡ ਆ, ਤਾਂ ਫਿਰ ਹੋਰ ਵੀ ਬ੍ਰਾਂਚਾਂ ਅਸੀਂ ਤਾਂ ਖੋਲ੍ਹਣ ਦੇ ਬਾਰੇ ਸੋਚ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਆ ਜਨਤਾ ਨੂੰ ਜਿਹੜਾ ਅ, ਦੀਵਾਲੀ ਬੰਪਰ ਆ ਰਿਹਾ ਉਹਦੇ ਸੰਬੰਧ ਵਿੱਚ ਵੀ?
ਜਨਤਾ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਜੀ, ਇੱਕ ਮੌਕਾ ਮਿਲਦਾ ਆ, ਮੌਕੇ ਦਾ ਚੌਕਾ ਜਿਨ੍ਹਾਂ ਨੇ ਮਾਰਤਾ ਉਹ ਕਾਮਯਾਬ ਆ, ਔਰ ਜ਼ਰੂਰ ਪਾਣੀ ਚਾਹੀਦੀ ਆ। ਅਸੀਂ ਤਾਂ ਲਿਖ ਕੇ ਵੀ ਲਾਇਆ ਹੋਇਆ ਕਿ ਕਰੋੜਪਤੀ ਬਣਨ ਦਾ ਸੁਨਹਿਰੀ ਮੌਕਾ ਆ, ਔਰ ਇਹ ਸੁਨਹਿਰੀ ਮੌਕਾ ਹੱਥੋਂ ਜਾਣ ਨਹੀਂ ਦੇਣਾ ਚਾਹੀਦਾ।
ਇੱਕ ਕਰੋੜਪਤੀ ਬਣਨ ਦਾ ਸੁਨਹਿਰੀ ਮੌਕੇ ਹੋਰ ਕਿੰਨਿਆਂ ਨੂੰ ਦੇ ਚੁੱਕੇ ਹੋ ਤੁਸੀਂ?
ਦੇਖੋ ਜੀ, ਹਰ ਵਾਰੀ ਸੁਨਹਿਰੀ ਮੌਕਾ ਹੁੰਦਾ, ਹਰ ਵਾਰੀ ਕੋਈ ਨਾ ਕੋਈ ਕਰੋੜਪਤੀ ਤਾਂ ਬਣਦਾ ਹੀ ਬਣਦਾ, ਕਿਉਂਕਿ ਗਰੰਟਡ ਇਨਾਮ ਆ। ਤੇਰਾਂ ਚੌਦਾਂ ਸੌ ਲੋਕਾਂ ਦੇ ਪੰਜਾਬ ਦੇ ਵਿੱਚ ਕਰੋੜਪਤੀ ਬਣ ਚੁੱਕੇ ਆ, ਡੀਅਰ ਵਾਲੇ ਬਣਾ ਚੁੱਕੇ।
ਇਹਦੇ ਵਿੱਚ ਜਿਹੜੀ ਲਾਟਰੀ ਦਾ ਤੁਸੀਂ ਕੰਮ ਕਰਦੇ ਆ, ਤੁਹਾਨੂੰ ਕੀ ਪਰਸੈਂਟੇਜ ਹੁੰਦਾ ਜਾਂ ਤੁਹਾਡਾ ਕੀ ਹੁੰਦਾ ਇਹਦੇ ਵਿੱਚ?
ਹਾਂਜੀ, ਪਰਸੈਂਟੇਜ
ਕਿੰਨੇ ਪਰਸੈਂਟ ਹੁੰਦਾ?
ਸਾਡਾ ਦਸ ਪਰਸੈਂਟ।
ਮੰਨ ਕੇ ਚਲੋ ਲਾਟਰੀ ਲੱਗ ਜਾਂਦੀ ਆ ਜਾਂ ਤੁਹਾਡੇ ਸਟਾਲ ਤੇ ਤੁਹਾਡੇ ਤੋਂ ਲਾਟਰੀ ਲੱਗ ਗਈ, ਉਹਦੇ ਵਿੱਚ ਕਰੋੜ ਦੀ ਲੱਗੀ, ਤੁਹਾਡਾ ਕਿੰਨੇ ਪਰਸੈਂਟ ਹੋਏਗਾ?
ਹਾਂਜੀ, ਜਿਵੇਂ ਹੁਣ ਗਿਆਰਾਂ ਕਰੋੜ ਦਾ ਇਨਾਮ ਹੈ ਜੀ, ਉਹਦੇ ਵਿੱਚ ਪੰਜਾਹ ਲੱਖ ਰੁਪਏ ਦਾ ਸਰਕਾਰ ਵੱਲੋਂ ਆ ਸਾਨੂੰ, ਬਾਕੀ ਗਾਹਕ ਦੀ ਖੁਸ਼ੀ ਹੈ ਉਹ ਕੀ ਦੇ ਕੇ ਜਾਂਦਾ।
ਮਤਲਬ ਇੱਕ ਨੰਬਰ ਰੁਪਈਆ ਫਿਰ।
ਹਾਂਜੀ ਹਾਂਜੀ।
ਇੱਕ ਤਾਂ ਹੁਣ ਪੂਜਾ ਬੰਪਰ ਆਇਆ ਜੀ ਤਿੰਨ ਕਰੋੜ ਰੁਪਏ ਦਾ, ਦਸ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਨਿਕਲਣਾ ਹੈਗਾ।
ਇਹ ਜਿਹੜਾ ਬੰਪਰ, ਇਹ ਇਹ ਕਾਹਦੇ ਵਾਸਤੇ, ਦੀਵਾਲੀ ਦਾ ਹੀ ਹੈ ਇਹ?
ਇਹ ਪੂਜਾ ਬੰਪਰ ਹੈ ਜੀ।
ਪੂਜਾ ਬੰਪਰ।
ਹਾਂਜੀ ਹਾਂਜੀ।
ਅੱਛਾ।
ਇਹ ਹਰ ਸਾਲ ਬਾਅਦ ਨਿਕਲਦਾ ਹੁੰਦਾ।
ਠੀਕ ਹੈ।
ਔਰ ਉਸ ਤੋਂ ਬਾਅਦ ਮੰਥਲੀ ਦੋ ਸੌ ਰੁਪਏ ਵਾਲੀ ਟਿਕਟ, ਜਿਹੜੀ ਕਿ ਚਾਰ ਤਰੀਕ ਨੂੰ ਨਿਕਲੀ ਹੈ, ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ ਰੁਪਏ ਦਾ ਇਨਾਮ ਆ।
ਇਹ ਮਹੀਨੇ ਬਾਅਦ ਚੋਂ ਨਿਕਲਦੀ ਹੈ?
ਇਹ ਮੰਥਲੀ, ਹਾਂਜੀ।
ਇਹ ਵੀ ਡੀਆਰ ਦੀ ਹੈ, ਪੰਜਾਬ ਸਰਕਾਰ ਦੀ ਹੈ।
ਹਾਂਜੀ, ਡੀਐਸ ਡੀ। ਔਰ ਜਿਹੜੀ ਆਹ ਤਿੰਨ ਕਰੋੜ ਵਾਲੀ ਆ, ਇਹ ਸਿੱਕਮ ਸਟੇਟ ਦੀ ਆ, ਡੀਅਰ ਦੀ ਆ। ਡੀਅਰ ਔਰ ਸਿੱਕਮ ਸਟੇਟ ਇੱਕ ਹੀ ਹੈ। ਔਰ ਫਿਰ ਡੇਲੀ ਪੱਚੀ ਲੱਖ ਰੁਪਏ, ਡੇਲੀ ਪੰਜਾਹ ਰੁਪਏ ਦੇ ਵਿੱਚ ਪੱਚੀ ਲੱਖ ਰੁਪਏ ਪੰਜਾਬ ਸਟੇਟ ਦੇ ਰਹੀ ਆ ਔਰ ਇਹ ਹਰ ਰੋਜ਼ ਨਿਕਲਦਾ ਹੈ।
ਇਹ ਉੱਪਰ ਲਿਖਿਆ ਲਾਈਵ, ਲਾਈਵ ਦਾ ਕੀ ਮਤਲਬ ਹੁੰਦਾ?
ਲਾਈਵ ਡਰਾ ਨਿਕਲਦਾ ਜੀ, ਤੁਸੀਂ YouTube ਤੇ ਦੇਖ ਸਕਦੇ ਹੋ ਲਾਈਵ ਆਪਣੇ ਘਰ ਬੈਠੇ, ਆਪਣੀ ਐਲ ਈ ਡੀ ਤੇ, ਮੋਬਾਈਲ ਤੇ ਤੁਸੀਂ ਘਰ ਬੈਠੇ ਇਹਨੂੰ ਇਹਦਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ।